ਉਹਨੂੰ ਫਾਂਸੀ ਸਜ਼ਾ ਸ਼ਰੇਆਮ ਬਾਜ਼ਾਰ 'ਚ ਖਿਲਾਰ ਕੇ ਦੇਣੀ ਚਾਹੀਦੀ ਹੈ, ਕਿਉਂਕਿ ਜਦੋਂ ਕਾਨੂੰਨ ਸਖਤ ਨਹੀਂ ਬਣਨਗੇ ਤਾਂ ਅਜਿਹੀਆਂ ਘਟਨਾਵਾਂ ਨੂੰ ਰੋਕਣਾ ਅਸੰਭਵ ਆ। ਇਸ ਲਈ ਕਾਨੂੰਨ ਸਖਤ ਬਣਾਉਣ ਦੀ ਲੋੜ ਆ। ਜੇ ਕਾਨੂੰਨ ਸਖਤ ਹੋਣਗੇ ਤਾਂ ਹਰ ਇੱਕ ਸੋਚੂਗਾ ਕਿ ਮੈਂ ਇਹ ਗੁਨਾਹ ਕਿਉਂ ਕਰਦਾ। ਜੇ ਗੁਨਾਹ ਕਰਨ ਤੋਂ ਪਹਿਲਾਂ ਸੌ ਵਾਰੀ ਸੋਚਦਾ ਬੰਦਾ। ਜੇ ਕਤਲ ਦਾ ਕੇਸ ਦੀ ਤਿੰਨ ਸੌ ਦੋ ਲੱਗਦੀ ਆ ਤਾਂ ਮੈਂ ਸਮਝਦਾ ਕਿ ਗੁਰੂ ਮਹਾਰਾਜ ਦਾ ਜਿਹੜਾ ਗੁਰੂ ਆ, ਇੱਥੇ ਤੇ ਉਹ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ। ਤੇ ਅਜਿਹੇ ਬੰਦੇ ਦੀ ਸਜ਼ਾ ਇੱਕੋ ਹੀ ਆ ਕਿ ਇਹੋ ਜਿਹੇ ਬੰਦੇ ਨੂੰ ਚੌਂਕ 'ਚ ਖਿਲਾਰ ਕੇ ਜਾਂ ਗੋਲੀ ਮਾਰੀ ਜਾਵੇ ਤੇ ਜਾਂ ਉੱਥੇ ਫਾਂਸੀ ਦੇ ਤਖਤੇ ਲਟਕਾਇਆ ਜਾਵੇ। ਮੈਂ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਜਿੰਦਰ ਸਿੰਘ ਧਾਮੀ ਜੀ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਅਜਿਹੇ ਬੰਦੇ ਤੇ ਸਖਤ ਕਾਰਵਾਈ ਕੀਤੀ ਜਾਵੇ। ਜਿਨ੍ਹਾਂ ਮੁੰਡਿਆਂ ਨੇ ਉਸ ਦੁਸ਼ਟ ਦਾ ਘਰ ਢਾਇਆ, ਉਹਨਾਂ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਾ ਕੀਤੀ ਜਾਵੇ, ਕਿਉਂਕਿ ਇਹ ਅਜੇ ਮੈਂ ਸਮਝਦਾ ਕਿ ਬੜੇ ਜਜ਼ਬਾਤਾਂ ਦੇ ਕੰਟਰੋਲ ਰੱਖਿਆ ਗਿਆ ਤੇ ਹੋ ਸਕਦਾ ਸੀ ਜੇ ਇੱਕ ਦੁਸ਼ਟ ਕਾਬੂ ਆ ਜਾਂਦਾ ਤੇ ਉਹਦਾ ਸਿਰ ਵੀ ਕਲਮ ਕੀਤਾ ਜਾਂਦਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਕਿ ਅਜਿਹੇ ਦੁਸ਼ਟ ਤੇ ਸਖਤ ਤੋਂ ਸਖਤ ਕਾਰਵਾਈ ਜਾ ਕੇ ਕਾਰਵਾਈ ਕਰਕੇ ਸਿੱਖਾਂ ਦੇ ਜ਼ਖਮਾਂ ਤੇ ਜਿਹੜੀ ਮਲ੍ਹਮ ਲਾਈ ਜਾਵੇ। ਧੰਨਵਾਦ।
ਬਾਕੀ ਦੇਖੋ, ਗੱਲ ਹੋਈ ਉੱਥੇ ਡੀਸੀ ਨਾਲ, ਔਰ ਸਾਡੇ ਕਿਸੇ ਵੀ ਨੌਜਵਾਨ ਤੇ ਕੋਈ ਵੀ ਜਿਹੜੀ ਕਾਰਵਾਈ ਆ ਉਹ ਨਹੀਂ ਹੋਣੀ ਚਾਹੀਦੀ। ਔਰ ਜਿਵੇਂ ਸਕੱਤਰ ਸਾਹਿਬ ਨੇ ਕਿਹਾ ਕਿ ਜੇ ਕਿਤੇ ਉਹ ਸਿੱਖਾਂ ਨੂੰ ਮਿਲ ਜਾਂਦਾ ਤੇ ਸਿੱਖਾਂ ਨੇ ਬਖਸ਼ਣਾ ਨਹੀਂ। ਸਾਡੇ ਸਿਧਾਂਤ ਹੈਗਾ ਵਾ, ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟ ਕਰੇ ਤਿਸ ਸੰਗ ਕਿਰਪਾਨ। ਬਾਕੀ ਸਰਕਾਰਾਂ ਨੂੰ ਇਹੋ ਜਿਹੇ ਬੰਦਿਆਂ ਦੀ ਨਿਸ਼ਾਨਦੇਹੀ ਕਰਕੇ ਤੇ ਉਹ ਪਹਿਲਾਂ ਹੀ ਸਮਾਂ ਰਹਿੰਦਿਆਂ ਨੱਥ ਪਾ ਲੈਣੀ ਚਾਹੀਦੀ ਆ, ਤਾਂ ਕਿ ਕਿਸੇ ਵੀ ਧਰਮ ਦੇ ਵਿੱਚ ਕਿਸੇ ਵੀ ਧਰਮ ਦੇ ਗ੍ਰੰਥ ਪ੍ਰਤੀ ਜਾਂ ਕੋਈ ਵੀ ਇਦਾਂ ਦੀ ਘਟਨਾ ਨਾ ਵਾਪਰੇ। ਮੰਦਭਾਗੀ ਆ ਸਮਾਜ ਲਈ, ਔਰ ਮੈਂ ਸਮਝਦਾ ਵੀ ਜੰਮੂ ਕਸ਼ਮੀਰ ਦੇ ਲਈ ਵੀ ਇਹੋ ਜਿਹੀ ਘਟਨਾ ਦਾ ਵਾਪਰਨਾ ਬਹੁਤ ਸ਼ਰਮਨਾਕ ਆ ਤੇ ਸਾਰਿਆਂ ਲਈ ਆ। ਗੁਰੂ ਕਿਰਪਾ ਕਰੇ ਅਸੀਂ ਮਿਲ ਜੁਲ ਕੇ ਰਹੀਏ ਤੇ ਇਹੋ ਜਿਹੇ ਅਨਸਰਾਂ ਨੂੰ ਨੱਥ ਪਾਈਏ। ਵਾਹਿਗੁਰੂ ਜੀ ਕਾ ਖਾਲਸਾ।